ਗਣੰਦਿਆਂ 6 ਮਾਹ ਜਿਹੜਾ ਲਿਖਿਆ ਨਾ ਗੁਰੂ ਗ੍ਰੰਥ ਸਾਹਿਬ ਨੇ, 6 ਮਹੀਨੇ ਕਹਿੰਦਾ ਇਸ ਤਰ੍ਹਾਂ ਮੇਰੀ ਅਵਸਥਾ ਰਹੀ। ਪੂਰੀ ਬੈੱਡ ਮੇਰੇ ਮੂੰਹ 'ਚ ਪਾ ਦੇ।
ਮੈਂ ਨਾ ਦਰਅਸਲ
ਮੁਰਦਾ ਏ ਮਰੀਜ਼।
ਮੈਂ ਨਾ ਉਹਦੇ ਦਸਮ ਦੁਆਰ ਬਾਰੇ ਗੱਲ ਕਰਨਾ ਚਾਹੁੰਦਾ ਵੀ ਉਹਦੇ ਬਾਰੇ ਥੋੜ੍ਹਾ ਮੈਨੂੰ।
ਉਹੀ ਆਏਗਾ ਨਾ ਇਹਦੇ 'ਚ।
ਮਨ ਚੜ੍ਹਿਆ ਦਸਵੇਂ ਆਕਾਸ਼, ਉਥੇ ਊਘ ਨਾ ਭੁੱਖ, ਤਿੱਥੇ ਨਾਮ ਅੰਮ੍ਰਿਤ ਸੰਸਾਰ।
ਪ੍ਰੈਕਟੀਕਲ।
ਉਹ ਅੰਮ੍ਰਿਤ ਦਸਵੇਂ ਦਵਾਰ 'ਚ ਮਿਲਣਾ ਜਿਹੜਾ ਗੁਰੂ ਨਾਨਕ ਸਾਹਿਬ
ਨਾ ਭੁੱਖ ਲੱਗੇਗੀ, ਨਾ ਉਬਾਸੀ ਆਏਗੀ ਇਸ ਅਵਸਥਾ।
ਨਾ ਨੀਂਦ ਆਏਗੀ।
ਜਦੋਂ ਇਹ ਅਵਸਥਾ ਹੋਏਗੀ
ਤੇ ਬ੍ਰਹਮ 'ਚ ਚਲੇ ਜਾਏਗਾ ਸੁੱਤਾ ਪਿਆ।
ਇਹ ਫਿਰ ਇੱਕ ਵਿੱਠਾਂ ਚੁੱਕਦਾ ਸੀ ਬਾਬਾ ਹਰਨਾਮ ਸਿੰਘ ਦਰਬਾਰ ਸਾਹਿਬ, ਉਹ ਇਹਨੂੰ ਲੈ ਕੇ ਆਇਆ ਵੀ ਜੋ ਤੂੰ ਕਹਿੰਦਾ ਏ ਨਾ, ਇਹ ਉਹਨਾਂ ਨੂੰ ਪਤਾ ਹੁੰਦਾ ਏ ਜਿਨ੍ਹਾਂ ਨੂੰ ਇਹ ਹੋਇਆ ਹੋਵੇ।
ਬਿਲਕੁਲ, ਬਿਲਕੁਲ, ਬਿਲਕੁਲ।
ਉਹ ਫਿਰ ਅਸੀਂ ਦੋਵੇਂ ਭਰਾ ਬੈਠੇ ਨੇ ਬਾਬੇ ਦੀ ਬੇਰ, ਇਹ ਆਇਆ ਤੇ ਮੇਰੇ ਨਾਲ ਇਸ ਤਰ੍ਹਾਂ ਹੋਇਆ। ਇਹਨੇ ਦੱਸਿਆ ਵੀ ਸੰਤ ਜਰਨੈਲ ਸਾਹਿਬ ਸਾਥੀ ਮਿਲਿਆ ਸੀ, ਉਹਨੇ ਦੱਸਿਆ ਜੁਗਤੀ ਸਤ ਨਾਮ ਵਾਹਿਗੁਰੂ। ਇਹਨੇ ਗਿਣਤੀ ਦੱਸੀ, ਮੈਂ ਇੰਨੀ ਵਾਰੀ ਕਿਹਾ, ਮੈਂ ਕਿਹਾ ਉਹ ਤੇ ਇੱਕ ਵਾਰੀ ਕਹੀਏ ਤੇ ਸੂਖਮ ਸਰੀਰ ਬਾਹਰ ਆ ਜਾਂਦਾ। ਜਿਹੜਾ ਆਸਾ ਦੀ ਵਾਰ ਦੇ ਵਿੱਚ ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ, ਸੂਖਮ ਮੂਰਤ ਨਾਮ ਨਿਰੰਜਨ। ਹੁਣ ਜਿਹਨੂੰ ਤੁਸੀਂ ਨਿਰੰਜਨ ਨੂੰ ਲੱਭ ਰਹੇ ਰਹੋ, ਨਹੀਂ ਲੱਭਣਾ। ਗੁਰੂ ਨਾਨਕ ਪਾਤਸ਼ਾਹ ਦੇ ਬੋਲਾਂ ਨੂੰ ਕਮਾਓਗੇ। ਉਹ ਗੁਰੂ ਨਾਨਕ ਸਾਹਿਬ, ਉਹ ਆਸਾ ਦੀ ਵਾਰ 'ਚ ਗੁਰੂ ਨਾਨਕ ਸਾਹਿਬ ਦਾ ਭਾਵ ਕਹਿਣ ਦਾ ਇਹ ਆ ਕਿ ਮੇਰੀ ਅਸਥੂਲ ਮੂਰਤ ਦਾ ਨਾਮ ਨਾਨਕ ਹੈ ਤੇ ਮੇਰੀ ਜਿਹੜੀ ਸੂਖਮ ਮੂਰਤ ਹੈ ਨਾ, ਉਹਦਾ ਨਾਮ ਨਿਰੰਜਨ ਹੈ। ਐਸਾ ਨਾਮ ਨਿਰੰਜਨ ਹੋਏ ਜੇ ਕੋ, ਮਿਲਣਾ ਤੇ ਉਹ ਨਿਰੰਜਨ ਨੂੰ।
ਨਾਮ ਨਿਰੰਜਨ ਨੀਲ ਨਰਾਇਣ।
ਉਹ ਫਿਰ ਮੈਂ ਇਹਨੂੰ ਕਿਹਾ ਵੀ ਗੁਰਬਾਣੀ ਅੱਖਰਾਂ 'ਚ ਆ। ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਫਿਰ ਕਹਿੰਦੇ ਆ ਵੀ ਜਿਸ ਵਖਰ ਕੋ ਲੈਨ ਤੂੰ ਆਇਆ, ਤੈਨੂੰ ਉਹ ਵਖਰਿਆਂ ਕਰ ਗਿਆ। ਤੇ ਭੱਟ ਕਹਿੰਦੇ ਨੇ, ਜਿਨ ਮਸਤਕ ਲਿਖਿਓ ਅੱਛਰ ਧੁਰ, ਵੀ ਤੇਰੇ ਮਸਤਕ ਤੇ ਅੱਛਰ ਕਿਉਂ ਨਹੀਂ ਲਿਖੇ ਗਏ? ਪੁੱਛੀਆਂ ਇਹਨੂੰ ਤਿੰਨੇ ਚੀਜ਼ਾਂ। ਗੁਰਬਾਣੀ ਅੱਖਰ 'ਚ ਪੜ੍ਹਦੇ ਪਏ ਆ ਸਿੱਖ, ਅੱਖਰਾਂ 'ਚ। ਤੇ ਬਾਬੇ ਬੁੱਢਾ ਜੀ ਦੀ ਅਵਸਥਾ ਕੋ ਅੱਖਰ 'ਚ ਨਹੀਂ ਆਉਂਦੇ ਪਏ, ਜਿਸ ਵਖਰ ਕੋ ਲੈਨ ਤੂੰ ਆਇਆ। ਉੱਧਰ ਹੈਗੀ ਨਹੀਂ ਵੀ ਪ੍ਰਾਪਤੀ ਕਰੀਏ। ਵਖਰ ਲਏ ਸੰਭਾਲ, ਉਹਨੂੰ ਸੰਭਾਲਣਾ ਸੀ। ਐਸੀ ਵਸਤ ਸੰਭਾਲੀਏ ਜੈਸੀ ਨਿਭੇ। ਜਦੋਂ ਸਰੀਰ ਤਿਆਗਣਾ ਉਦੋਂ ਨਾਲ ਨਿਭੇ। ਉਹ ਫਿਰ ਮੈਂ ਇਹਨੂੰ ਭੱਟਾਂ ਦੀ ਜਦੋਂ ਸੁਣਾਈ ਨਾ, ਭੱਟ ਕਹਿੰਦੇ, ਇਹ ਕਹਵੇ ਵੀ ਮੈਨੂੰ ਦਿਸਿਆ ਏ। ਤੇ ਮੈਂ ਕਿਹਾ ਉਹ ਤੈਨੂੰ ਵੇਖ ਕੇ ਹੱਸਿਆ ਨਹੀਂ ਸੀ? ਮੈਂ ਨਾਮਦੇਵ ਗੁਰੂ ਗ੍ਰੰਥ ਸਾਹਿਬ ਜੀ ਕਹਿੰਦਾ, ਨਾਮੇ ਦੇਖ ਨਰੈਣ ਹੱਸਿਆ। ਉਹਨੂੰ ਹੀ ਗੁਰੂ ਨਾਨਕ ਸਾਹਿਬ ਨਿਰੰਜਨ ਕਹਿੰਦੇ ਤੇ ਨਾਮਦੇਵ ਉਹਨੂੰ ਹੀ ਨਰੈਣ ਕਹਿੰਦਾ ਏ। ਇਹਨੂੰ ਪਤਾ ਲੱਗ ਗਿਆ ਵੀ ਵਾਕਈ ਇਹਨਾਂ ਨੂੰ ਪਤਾ ਇਹ ਚੀਜ਼ਾਂ ਦਾ। ਮੈਂ ਕਿਹਾ, ਤੇਰੇ ਕਿੱਥੇ ਲਿਖੇ ਸੀ ਅੱਛਰ?
ਦਿਖਦੇ ਸੀ, ਪੜ੍ਹੇ ਨਹੀਂ ਜਾਂਦੇ। ਰੱਬ ਦੀ ਬੋਲੀ ਆ। ਉਹ ਦਿਸਣਗੇ ਤਾਂ ਇਹਨੂੰ ਦਿਸਣੇ ਜਿਹੜੇ ਹੈਗੇ।
ਮੈਨੂੰ ਦੇਖਦੇ ਸੀ।
ਮੈਂ ਤੇਰੇ ਮਸਤਕ ਤੇ ਉਹ ਅੱਛਰ ਨਹੀਂ ਹੈਗੇ? ਕਹਿੰਦਾ ਇੱਥੇ ਲਿਖੇ। ਕਿਤੇ ਵੀ ਲਿਖ ਸਕਦਾ, ਰੱਬ ਦੀ ਮਰਜ਼ੀ।
ਕੋਸ਼ਿਸ਼ ਚਲੋ।
ਉਹ ਜਦੋਂ ਬਾਹਰ ਆਇਆ ਨਾ, ਉਹਨੇ ਪੁੱਛਿਆ ਵੀ ਰੱਬ ਕਿਹੋ ਜਿਹਾ ਵਾ?
ਪੰਜ ਭਗਤ ਆ, ਨਾਮਦੇਵ, ਤਰਲੋਚਨ, ਨਾਮਦੇਵ, ਕਬੀਰ, ਤਰਲੋਚਨ, ਸਦਨਾ, ਸੈਣ ਤਰੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ। ਉਹ ਨਾਮਦੇਵ ਦੇ ਪੰਜ ਪੁੱਤ, ਇੱਕ ਧੀ ਆ। ਇੱਕ ਦਾ ਨਾਂ ਗੋਬਿੰਦ ਆ, ਇੱਕ ਦਾ ਨਾਂ ਬੀਠਲ ਆ, ਇਸ ਤਰ੍ਹਾਂ ਗੁਰੂ ਹਰੀ ਦੇ ਪੰਜ ਪੁੱਤ, ਇੱਕ ਧੀ ਆ। ਉਹ ਤਰਲੋਚਨ ਆਇਆ, ਕਹਿੰਦਾ ਵੀ ਇਹ ਮੌਜਾਂ ਲੈਂਦੇ ਆ, ਤੂੰ ਕੰਮ ਲੱਗਾ ਰਹਿੰਦਾ। ਉਹ ਕਹਿੰਦਾ ਵੀ ਮੇਰਾ ਪਰਿਵਾਰ ਭਾਰੀ ਆ, ਤੇ ਮੈਂ ਉਹਨਾਂ ਨੂੰ ਵਿਆਹਣਾ ਵਾ।
ਬਾਬਾ ਫੜੋ ਤੁਸੀਂ, ਉੱਥੇ ਰਸ਼ ਹੈਗਾ ਵਾ।
ਇਹ ਵੀ ਉਹੀ ਕਹਿੰਦਾ ਜੋ ਗੁਰੂ ਨਾਨਕ ਸਾਹਿਬ ਕਹਿੰਦੇ ਆਸਾ ਦੀ ਵਾਰ 'ਚ। ਚਿੱਤ, ਚੀਤ ਹੈ ਕਿ ਚਿੱਤ ਹੈ?
ਚੀਤ ਨਿਰੰਜਨ ਨਾਮ।
ਚੀਤ।
ਨਿਰੰਜਨ ਨਾਮ।
ਚੀਤ।
ਇਹ ਉਹ ਤੁਹਾਡੇ ਮੁਖ ਤੇ ਰਾਮ ਗੁਰੂ ਰਾਮਦਾਸ ਨੂੰ ਸੰਭਾਲੋ, ਆਪਣੇ ਮੁਖ ਤੇ ਰਾਮ ਗੁਰੂ ਰਾਮਦਾਸ ਨੂੰ, ਤੇ ਨਿਰੰਜਨ ਨਾਲ ਤੁਸੀਂ ਚਿੱਤ ਲਾ ਕੇ ਰੱਖੋ।
ਆਹ ਸਰੀਰ 'ਚ ਆ।
ਤੇ 20 ਨਹੁੰਆਂ ਦੀ ਕਿਰਤ ਹੈ, 10 ਨਹੁੰ ਹੱਥਾਂ ਦੇ, 10 ਪੈਰਾਂ ਦੇ। ਤੇ ਗੁਰੂ ਗ੍ਰੰਥ ਸਾਹਿਬ 20 ਨਹੁੰ ਦੀ ਕਿਰਤ ਗਿਣਦੇ, ਬਾਣੀ ਜਿਹੜੀ। ਉਹ ਫਿਰ ਬਾਬਾ ਉਹ ਵਿੱਠਾਂ ਵਾਲਾ ਇਹਨੂੰ ਕਹਿੰਦਾ, ਹਰਨਾਮ ਸਿੰਘ ਹੀ ਨਾਂ ਉਹਦਾ। ਹਾਂ। ਕਹਿੰਦਾ, ਦਰਸ਼ਨ ਸਿੰਘ ਆ ਚੱਲੀਏ। ਕਹਿੰਦਾ, ਜਾਓ ਹੁਣ ਮਿਲ ਪਏ ਆ। ਇਹ ਵੀ ਮੈਨੂੰ ਕਹਿੰਦਾ, ਬਾਬਾ ਜੀ ਤੁਸੀਂ ਪਹਿਲਾਂ ਵੀ ਇਹਨੂੰ ਮਿਲੇ ਰਹਿੰਦੇ ਤੇ ਤੁਸੀਂ ਅੰਮ੍ਰਿਤਸਰ ਹੀ।
ਸੰਨ 10 ਚ ਮੈਂ ਮਿਲਿਆ ਹਾਂ। ਸੰਨ 10 ਚ ਮਿਲਿਆ ਮੈਂ, 16 ਸਾਲ ਹੋ ਗਏ।
ਮੈਂ ਇਹਨੂੰ ਕਿਹਾ, ਇਹ ਕਹਿੰਦਾ ਤੁਸੀਂ, ਮੈਂ ਬਹੁਤ ਗਾਂਹ ਨਿਕਲ ਆਣਾ ਸੀ। ਮੈਂ ਕਿਹਾ ਇਹ ਜਿਹੜੀ ਦਿਸਣੀ ਨਾ ਚੀਜ਼ ਇਹ, ਨਾਮੇ ਦੇਹ ਨਰੈਣ ਸੇ, ਇਹ ਸ਼ੁਰੂਆਤ ਆ। ਉਹ ਤੇਰੇ ਤੇ ਮੋਹਰ ਲੱਗ ਗਈ ਵੀ ਤੂੰ ਰੱਬ ਦਾ ਹੋ ਗਿਆ। ਅੱਛਰ ਲਿਖੇ ਗਏ, ਤੂੰ ਰੱਬ ਦਾ ਹੋ ਗਿਆ, ਕਿਸੇ ਦਾ ਨਹੀਂ ਗਾ। ਤੇ ਇਹ ਬੜੇ ਪੜਾਅ ਨੇ ਅੱਗੇ, ਤੈਨੂੰ ਚੀਜ਼ਾਂ ਦਿਸਣੀਆਂ ਸ਼ੁਰੂ ਹੋ ਜਾਣੀਆਂ। ਫਿਰ ਇਹਨੂੰ ਸਭ ਦਿਸਣੀਆਂ ਸ਼ੁਰੂ ਹੋ ਗਏ, ਸ਼ਿਵ ਜੀ, ਪਾਰਵਤੀ।
ਸੜਕਾਂ ਤੇ ਸਰੀਰਾਂ ਦੇ ਵਿੱਚੋਂ ਆਤਮਾ ਨਿਕਲ ਨਿਕਲ ਸਾਹਮਣੇ ਆਉਂਦੀ ਹੈ।
ਜਿਸ ਤਰ੍ਹਾਂ ਤੁਸੀਂ ਬੈਠੇ ਹੋ ਨਾ, ਇਹਨੂੰ ਤੁਹਾਡੀ ਵੀ ਦਿਸਣ ਲੱਗ ਪੈਣੀ। ਦੋ ਸਰੀਰ ਹੈ, ਇੱਕ ਸੂਖਮ ਤੇ ਇੱਕ ਅਸਥੂਲ।
ਸੂਖਮ ਤੇ ਅਸਥੂਲ।
ਸਾਰਿਆਂ ਨਾਲੋਂ ਸਿੱਖੀ ਦਾ ਪਹਿਲਾ।
ਇੱਕ ਨੇ ਪੁੱਛਿਆ ਵੀ ਉਹ ਕਿਹੋ ਜਿਹਾ ਸੀ? ਮੈਂ ਕਿਹਾ ਜਿਹੋ ਜਿਹਾ ਮੈਂ ਹਾਂ, ਉਹੋ ਜਿਹਾ ਹੀ ਉਹ। ਬਾਣੀ 'ਚ ਆਂਦਾ, ਅੰਦਰ ਵਸੇ ਬਾਹਰ ਵੀ ਉਹੀ। ਆਸਾ ਦੀ ਵਾਰ 'ਚ ਹੀ ਆਂਦਾ ਵਾ।
ਇੱਕ ਵਾਰੀ ਮੈਂ ਤਾਬਿਆ ਬੈਠਾ ਆ ਘਰ, ਤੇ ਮੈਂ ਮੇਹਰ ਸਿੰਘ ਨੂੰ ਵੀ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਆ, ਸਾਹਿਬ ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸ਼ਬਦ ਗੁਰੂ ਨੂੰ ਕਹਿੰਦੇ। ਹਾਂ। ਤੇ ਕਿਸੇ ਨੇ ਆਪਣੇ ਆਪ ਨੂੰ ਸਾਹਿਬ ਨਹੀਂ ਕਹਾਉਣਾ। ਹਾਂ। ਉਹਨੇ ਸਾਈਕਲ ਕੱਢਿਆ, ਮੈਂ ਮਗਰ ਬੈਠਾ, ਚਿੰਤਪੁਰਨੀ ਚੌਂਕ 'ਚ ਕਾਂ ਪਿਆ ਸੀ, ਮੈਂ ਚੁੱਕ ਕੇ ਪਾਸੇ ਕੀਤਾ, ਰਕਸ਼ਾ ਬਣ ਗਿਆ। ਹਾਂ। ਰਕਸ਼ੇ 'ਚ ਬੈਠਾ ਹੋਇਆ, ਰਕਸ਼ਾ ਚੱਲ ਰਿਹਾ ਹੈ, ਚਲਾ ਰਿਹਾ ਹੈ। ਸੂਖਮ ਹੈ। ਤੇ ਉਹ ਕਹਿੰਦਾ, "ਗੁਰਮੁਖ ਸਾਹਿਬ।" ਮੈਂ ਕਿਹਾ, "ਇਹ ਕਿਹੜਾ ਆ ਗਿਆ ਅੱਜ?" ਤੇ ਅਸੀਂ ਦੋਵਾਂ ਭਰਾਵਾਂ ਨੇ ਫੈਸਲਾ ਕੀਤਾ ਵੀ ਸਾਹਿਬ ਗੁਰੂ ਗ੍ਰੰਥ ਸਾਹਿਬ ਨੂੰ ਕਹਿਣਾ, ਆਪਣੇ ਨੂੰ ਨਹੀਂ ਕਹਾਉਣਾ।
ਮੈਂ ਗਾਂਹ ਹੋ ਕੇ ਤੇ ਲੱਤਾਂ ਘੁੱਟਣ ਲੱਗਾ, ਸਾਡੀਆਂ ਲੱਤਾਂ ਨੂੰ ਹੱਥ ਨਾ ਲਾ। ਐਡਾ ਡਾਢਾ ਨਰਸਿੰਘ। ਉਹ ਸੰਤ ਕੀ ਹੋਇਆ ਜਿਹਨੂੰ ਨਰਸਿੰਘ ਨਾਂ ਦਿਸੇ ਹੋ। ਮੈਂ ਕਿਹਾ, ਤੁਹਾਨੂੰ ਮੌਜ ਆਈ ਦਰਸ਼ਨ ਦੇਣ ਦੀ? ਮੈਨੂੰ ਮੌਜ ਆਈ ਹੁਣ ਸੇਵਾ ਕਰਨ ਦੀ, ਕਰਨ ਦੇ। ਮੈਂ ਲੱਤਾਂ ਘੁੱਟੀਆਂ। ਮੈਂ ਮਿਹਰ ਸਿੰਘ ਨੂੰ ਕਿਹਾ, ਗਾਂਹ ਉਹਨੂੰ ਦਿਸੇ ਨਾ ਇਹ ਚੀਜ਼। ਗਾਇਬ ਹੋ ਗਈ।
ਹਾਂਜੀ।
ਤੇ ਤੈਨੂੰ ਵੀ ਕਈ ਵਾਰੀ ਇਹ ਚੀਜ਼ ਦਿਸੀ ਹੋਣੀ।
ਬੜਾ ਇਹ ਮੇਰੇ ਜਿੰਨੇ ਵੱਡੇ ਵੱਡੇ ਦੇਵੀ ਦੇਵਤੇ, ਜੇ ਸ਼ਿਵ ਜੀ ਭਗਵਾਨ ਵਰਗੇ ਜੀ ਤੇ ਉਹ ਆਪਣਾ ਗੁਰੂ ਗੋਬਿੰਦ ਸਿੰਘ ਤੱਕ ਤੇ ਮੇਰੇ ਨਾਲ ਚੱਲਦੇ ਰਹੇ, ਮੈਂ ਘੋੜਿਆਂ ਦੇ ਬੱਸ 'ਚ ਬੈਠੇ ਹੋਣਾ, ਮੈਂ ਘੋੜੇ ਤੇ ਬੈਠੇ ਹੋਣਾ।
ਰੱਬੀ ਪਾਵਰ ਜਿਹੜੀ ਆ। ਫਿਰ ਤੈਨੂੰ ਮੈਂ ਇੱਕ ਸ਼ਬਦ ਦੱਸਿਆ ਵੀ ਗੁਰੂ ਗ੍ਰੰਥ ਸਾਹਿਬ ਜੀ ਆਂਦਾ ਵਾ।
ਪਿੱਛੇ ਆ ਕੇ ਖਲੋ ਗਏ, ਮੈਂ ਮੇਰਾ ਬੱਸ 'ਚ ਬੈਠਾ ਹੋਇਆ।
ਜਦੋਂ ਆਂਦਾ ਨਾ, ਇਹ ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਜਿਹੜਾ ਇੱਕ ਸ਼ਬਦ ਫੜਨਾ ਨਾ, ਹੋਰ ਸ਼ਬਦ ਵੱਲ ਨਹੀਂ ਜਾਣਾ। ਜਿਹੜਾ ਪਹਿਲਾ ਹੀ ਸ਼ਬਦ, ਸੋਚੇ ਸੋਚ ਨਾ ਹੋਵਈ ਜੇ ਸੋਚੇ ਲੱਖ ਵਾਰ, ਹੋਰ ਕਿਸੇ ਬੰਨੇ ਨਹੀਂ ਜਾਣਾ ਧਿਆਨ, ਉੱਥੇ ਹੀ ਰੱਖਣਾ। ਤੁਹਾਡਾ ਮੇਲ ਹੋਣਾ ਇਹ ਚੀਜ਼ ਨਾਲ। ਸੋਚੇ ਸੋਚ ਨਾ ਹੋਵਈ ਜੇ ਸੋਚੇ ਲੱਖ ਵਾਰ, ਚੁੱਪੇ ਚੁੱਪ ਨਾ ਹੋਵਈ ਜੇ ਲਾਏ ਨਾ ਲਿਵ ਤਾਰ, ਭੁੱਖਿਆਂ ਭੁੱਖ ਨ ਉਤਰੀ ਜੇ ਬੰਨ੍ਹਾਂ ਪੁਰੀਆਂ ਭਾਰ।
ਇਹਨਾਂ ਚੀਜ਼ ਤੋਂ ਟੁੱਟਣਾ ਵਾ, ਛੱਡ ਦੇਣੀ ਹੈ ਜੀ।
ਇਹ ਸਾਰੀਆਂ ਚੀਜ਼ਾਂ ਨੂੰ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਸਹਸ ਸਿਆਣਪਾਂ ਲੱਖ ਹੋਏ, ਰੱਬ ਦੇ ਰਾਹ ਦੇ ਉੱਤੇ ਇੱਕ ਸਿਆਣਪ ਨਹੀਂ ਚੱਲਣੀ।
ਸਾਰੀਆਂ ਨੂੰ ਛੱਡ ਦਿਓ।
ਸਹਸ ਸਿਆਣਪਾਂ ਲੱਖ ਦਾ ਇੱਕ ਨ ਚੱਲੇ ਨਾਲ। ਹੁਣ ਕੀ ਕਰਨਾ ਹੈ? ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਲਹਿਣੇ ਵਾਂਗੂ ਸਚਿਆਰ ਹੋ, ਸਾਡੇ ਕੋਲ ਬਹਿਣਾ ਈ। ਕਿਵ ਸਚਿਆਰਾ ਹੋਈਏ, ਕਿਵ ਕੂੜੇ ਤੁੱਟੇ ਪਾਲ। ਹੁਕਮ ਰਜਾਈ ਚੱਲਣਾ। ਗੁਰੂ ਨਾਨਕ ਕਹਿੰਦਾ, ਤੂੰ ਮੇਰੇ ਹੁਕਮ 'ਚ ਹੋ ਕੇ ਵੇਖ, ਮੈਂ ਤਾਂ ਤੇਰੇ ਨਾਲ ਆਂ, ਤੈਨੂੰ ਦਿਖਦਾ ਨਹੀਂ ਪਿਆ। ਉਹ 22 ਨੂੰ ਲਾਕਡਾਊਨ ਹੋਇਆ ਤੇ ਪਿਓ ਪੁੱਤਰ ਮੋਟਰਸਾਈਕਲ ਤੇ ਬਹਿ ਗਏ ਨੇ, ਸ਼ਬਦ ਗਾਇਆ ਤੇ ਗੁਰੂ ਨਾਨਕ ਸਾਹਿਬ ਨਾਲ। ਕਹਿੰਦਾ, ਇੱਧਰ ਵੇਖਾਂ ਗੁਰੂ ਨਾਨਕ ਸਾਹਿਬ, ਇੱਧਰ ਵੇਖਾਂ। ਮੈਂ ਇਹਨੂੰ ਕਿਤੇ ਕਿਹਾ, ਗੁਰੂ ਨਾਨਕ ਸਾਹਿਬ ਨਾ 8-9 ਫੁੱਟ ਕੱਦ ਆ ਉਹਨਾਂ ਦਾ। ਇਹਨੇ ਦਿਸਣਾ ਸੀ ਤੇ ਮੰਨਣਾ ਸੀ। ਇਹਨੇ ਫਿਰ ਮੋਟਰਸਾਈਕਲ ਤੇ ਜਦੋਂ ਦਿਸੇ ਅੱਗੇ, ਮੈਂ ਪਿੱਛੇ ਵੀ ਵੇਖ ਲੈਣਾ ਸੀ। ਕਹਿੰਦਾ, ਬਾਬਾ ਜੀ, ਇਹ ਕੀ ਦਿਸੇ? ਗੁਰੂ ਨਾਨਕ ਸਾਹਿਬ ਤੇ ਹੈਗੇ, ਮੈਂ ਮੰਨ ਲਿਆ। ਤੇ ਇਹ ਮਤਲਬ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਲਿਖਿਆ। ਮੈਂ ਕਿਹਾ, ਆਹੋ। ਚੜ੍ਹਦੇ ਹੋਏ ਬੋਲਿਆ, ਚੜ੍ਹਦੇ ਹੋਏ ਬੋਲਿਆ। ਸਿੱਖਾਂ ਦੇ ਵਿੱਚ ਸਭ ਤੋਂ ਪਹਿਲਾਂ ਚੜ੍ਹੇ ਕੌਣ ਹੈ? ਗੁਰੂ ਨਾਨਕ ਸਾਹਿਬ। ਜਿਹੜਾ ਸੂਰਜ ਚੜ੍ਹਦਾ। ਚੜ੍ਹਦੇ ਹੋਏ ਬੋਲਿਆ, ਪੈਜ ਰੱਖੀ ਆਪਣੇ ਨਾਮ ਕੀ। ਧੰਨ ਗੁਰੂ ਨਾਨਕ ਸਾਹਿਬ ਦਾ ਨਾਮ ਹੈ ਨਾਨਕ। ਪੈਜ ਰੱਖੀ ਆਪਣੇ ਨਾਮ ਕੀ, ਲੱਖ 84 ਮੇਦਨੀ ਸਭ ਤੁਝੇ ਧਿਆਇਂਦੇ। ਹਰ ਦਾਏਂ ਬਾਏਂ, ਕਹਿੰਦੀ ਤੇ ਪਈ ਬਾਣੀ, ਹਰ ਦਾਏਂ ਬਾਏਂ ਅੱਗੇ ਪਿੱਛੇ ਨਾਨਕ, ਧੋਖਾ ਮਤ ਕਰੋ ਚੱਲੋ ਹਰ ਕੇ ਬੀਚ। ਤੇ ਗੁਰੂ ਨਾਨਕ ਸਾਹਿਬ ਤੁਹਾਡੇ ਦਾਏਂ ਬਾਏਂ ਅੱਗੇ ਪਿੱਛੇ।
ਬਿਲਕੁਲ, ਬਿਲਕੁਲ।
ਉਹਨੂੰ ਗੁਰੂ ਅਰਜਨ ਸਾਹਿਬ ਸੁਖਮਨੀ ਸਾਹਿਬ ਚ ਕਹਿੰਦੇ ਆ, ਇਹ ਪੰਕਤੀਆਂ ਪ੍ਰਤੱਖ ਨੇ ਹੁੰਦੀਆਂ।
ਤਾਂ ਹੀ ਲਿਖੀਆਂ ਗਈਆਂ, ਤਾਂ ਹੀ ਲਿਖੀਆਂ।
ਕਹਿੰਦੇ ਬੁੱਝੇ ਬੁੱਝਣਹਾਰ ਵਿਵੇਕ, ਗੁਰੂ ਅਰਜਨ ਸਾਹਿਬ ਕਹਿ ਰਹੇ।
ਨਾਰਾਇਣ ਮਿਲੇ ਨਾਨਕ ਏਕ।
ਗੁਰੂ ਅਰਜਨ ਸਾਹਿਬ ਮਿਲੇ ਹੋਏ।
ਨਾਰਾਇਣ ਜਿਹੜਾ
ਗੁਰੂ ਨਾਨਕ ਸਾਹਿਬ ਨਰਾਇਣ ਰੂਪ ਚ ਗੁਰੂ ਅਰਜਨ ਸਾਹਿਬ ਮਿਲੇ ਹੋਏ ਆ, ਇਹ ਲਿਖਿਆ।
ਗੁਰੂ ਨਾਨਕ ਸਾਹਿਬ।
ਨਰਾਇਣ ਮਿਲੇ ਨਾਨਕ।
ਅੰਦਰ ਮਿਲਿਆ ਨਰਾਇਣ। ਨਾਮ।
ਜਿਸ ਤਰ੍ਹਾਂ ਅਸੀਂ ਗੁਰੂ ਕੇ ਬਾਗ ਗਏ, ਭਿੱਟੇ ਵਾਲੇ ਆ, ਐਗਜ਼ੈਕਟਿਵ ਮੈਂਬਰ ਸੀ, ਉਹਨਾਂ ਦੇ ਪ੍ਰੋਗਰਾਮ ਲਈ ਸੱਦਿਆ ਸਾਨੂੰ ਤੇ ਉੱਥੇ ਜਿਹੜਾ ਗਿਆਨੀ ਸੀ ਨਾ, ਉਹ ਸਿਮਰਤੀਆਂ ਬਾਰੇ ਗੱਲ ਕਰੇ। ਜਿਹੜਾ
ਛੇ ਘਰ ਛੇ ਗੁਰ।
ਛੇ ਘਰ ਛੇ ਗੁਰ।
ਛੇ ਉਪਦੇਸ਼।
ਛੇ ਉਪਦੇਸ਼।
ਗੁਰ ਗੁਰ ਏਕੋ ਵੇਸ ਅਨੇਕ।
ਹੁਣ ਸਾਡੇ 'ਚ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਨਹੀਂ ਜਾਣਾ, ਬਾਹਰ ਨਹੀਂ ਜਾਣਾ। ਲਿਖੇ ਅੱਖਰ ਸੇਈ ਗਾਵਾਂ, ਅਵਰ ਨਾ ਜਾਣਾ ਬਾਣੀ। ਜੋ ਗੁਰੂ ਅਰਜਨ ਸਾਹਿਬ ਨੇ ਭਾਈ ਗੁਰਦਾਸ ਕੋਲ ਲਿਖਾ ਦਿੱਤਾ ਹੈ ਨਾ, ਉਹ ਤੋਂ ਬਾਹਰ ਨਹੀਂ ਜਾਣਾ।
ਬਿਲਕੁਲ।
ਜੋ ਗੁਰੂ ਗੋਬਿੰਦ ਸਿੰਘ ਨੇ ਬਾਬਾ ਦੀਪ ਸਿੰਘ, ਭਾਈ ਮਨੀ ਸਿੰਘ ਕੋਲ ਲਿਖਾ ਦਿੱਤਾ ਹੈ, ਉਹਦੇ 'ਚ ਥੋੜ੍ਹਾ ਜਿਹਾ ਅੰਤਰ ਆਇਆ ਹੋਇਆ ਹੈ। ਉੱਥੇ ਕਬੀਰ ਕਹਿੰਦਾ ਹੈ, ਗੁਰੂ ਅਰਜਨ ਸਾਹਿਬ ਨੇ ਜਿਹੜੀ ਬੀੜ ਲਿਖਾਈ, ਕਬੀਰ ਕਹਿੰਦਾ, "ਕਹੋ ਕਬੀਰ ਜਨ ਭਏ ਖਲਾਸੇ।"
ਹਾਂ, ਖਲਾਸੇ।
ਸੱਚ ਹੈ ਨਾ?
ਬਿਲਕੁਲ।
ਦਸਮ ਪਾਤਸ਼ਾਹ ਨੇ ਬਾਬਾ ਦੀਪ ਸਿੰਘ ਕੋਲ ਕਰਾ ਤਾ, ਮਾਲਕ ਸੀ, ਕਹੋ ਕਬੀਰ ਜਨ ਭਏ
ਖਾਲਸੇ।
ਅੰਤਰ ਆ ਗਿਆ।
ਹਾਂ, ਅੰਤਰ ਆ ਗਿਆ। ਸਿਰਫ ਇੱਕ ਕੰਨੇ ਦਾ ਹੀ ਫਰਕ ਹੋਇਆ ਬਸ।
ਸਮਰੱਥ ਦੀ ਤੇ ਭਗਤਾਂ ਦੀ ਬਾਣੀ।
ਉਹ ਜਿਹੜਾ ਖਲਾਸਾ ਹੈ, ਜਿਹੜਾ ਉਹ ਖਲਾਸਾ ਹੈ, ਉਹੀ ਖਾਲਸਾ ਹੈ।
ਉਹ ਖਾਲਸਾ ਹੀ ਆ।
ਖਲਾਸਾ ਤੇ ਖਾਲਸੇ 'ਚ ਕੋਈ ਅੰਤਰ ਨਹੀਂ ਹੈਗਾ, ਪਰ ਅੱਖਰਾਂ ਦਾ ਫਰਕ ਹੈ।
ਉਹ ਇਹ ਅਵਸਥਾ ਦੀ ਖੇਡ ਹੈ। ਜਿਸ ਤਰ੍ਹਾਂ ਬਲੂ ਸਟਾਰ ਹੋਇਆ, ਬਲੈਕ ਥੰਡਰ ਹੋਇਆ, ਇਹ ਸਭ ਕੁਝ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੋਇਆ।